ਐਸ਼ ਵੀ ਪਿੱਛੇ ਆ ਰਿਹਾ ਵਾ।
ਆ ਦੇਖ ਲਓ ਟਰਾਲੀਆਂ ਖੜੀਆਂ, ਸਮਾਨ ਦੀ ਭਰੀਆਂ ਹੋਈਆਂ, ਕੋਈ ਤੂੜੀ ਆ।
ਸਮਾਨ ਦੀ ਭਰੀਆਂ ਹੀ ਆ,
ਤੇ ਇੱਧਰ ਦੇਖ ਲਓ ਲੋਡ ਬਹੁਤ ਜ਼ਿਆਦਾ, ਦੋ ਕਿਸ਼ਤੀਆਂ ਇੱਥੇ ਰੱਖੀਆਂ ਹੋਈਆਂ ਆਉਣ ਜਾਣ ਨੂੰ, ਪਰ ਹੁਣ ਨਹੀਂ ਆ ਜਾ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਲੋਡ ਪੈ ਰਿਹਾ।
ਬਹੁਤ ਜ਼ਿਆਦਾ ਪਾਣੀ, ਜਿੱਦਾਂ ਆਹ ਘਰ ਨੂੰ ਵੀ ਟਾਹ ਲੱਗੀ।
ਅੱਗੇ ਇੱਕ ਪਿੰਡ ਹੈਗਾ, ਅੱਗੇ ਇੱਕ ਪਿੰਡ ਹੈਗਾ ਧੱਕਾ ਬਸਤੀ, ਜਿਹਨੂੰ ਉਹ ਢਾਣੀ ਆ, ਉਹਦਾ ਧੱਕਾ ਬਸਤੀ ਕਹਿੰਦੇ ਆ, ਪਿੰਡ ਦਾ ਨਾਂ ਰੱਖਿਆ ਆ। ਤੇ ਉਧਰੋਂ ਪਾਣੀ ਬਹੁਤ ਜ਼ਿਆਦਾ ਪੈ ਰਿਹਾ, ਡੇਢ ਡੇਢ ਫੁੱਟ ਬੰਨ ਤੋਂ ਉੱਤੋਂ ਲੰਘ ਰਿਹਾ, ਬੰਨ ਦੇ ਬਸ ਟੁੱਟਣ ਵਾਲਾ ਇੱਧਰ, ਤਾਂ ਕਰਕੇ ਲੋਡ ਬਹੁਤ ਜ਼ਿਆਦਾ ਵੱਧ ਗਿਆ। ਉਹ ਆਪਣੇ ਸਾਹਮਣੇ ਦਰਿਆ ਲਾਗੇ ਆ ਗਿਆ ਇੱਧਰ, ਬਹੁਤ ਜ਼ਿਆਦਾ ਬੁਰੇ ਹਾਲਾਤ ਹੋਏ ਪਏ ਆ, ਤੁਸੀਂ ਦੇਖ ਸਕਦੇ ਹੋ। ਅਗਾਂਹ ਦਿਖਾਉਣੇ ਤੁਹਾਨੂੰ ਹੋਰ
ਖਰਾਬ ਆ, ਬਹੁਤ ਮਾੜੇ ਹਾਲਾਤ ਆ।
ਜੱਗੀ ਆ ਦੇਖ ਸਕਦੇ ਹੋ।
ਮੀਂਹ ਆ, ਘਰ 'ਚ ਪਾਣੀ ਭਰ ਗਿਆ,
ਇੱਥੇ ਹਵੇਲੀ ਸੀ ਮੱਝਾਂ ਡੰਗਰਾਂ ਵਾਸਤੇ, ਤੂੜੀ ਤਾੜੀ ਸਾਰੀ ਡੁੱਬ ਗਈ ਆ ਤੇ ਡੰਗਰ ਬਾਹਰ ਕੱਢ ਲਿਆ। ਆ ਦੇਖ ਸਕਦੇ ਹੋ ਡੰਗਰ ਖੜੇ,
ਬਹੁਤ ਮਾੜੇ ਹਾਲਾਤ ਆ ਪਾਣੀ ਨਾਲ।
ਪਸ਼ੂਆਂ ਦਾ ਬਹੁਤ ਔਖਾ ਆਇਆ ਪਿਆ।
ਚੱਲ ਠੀਕ ਹੈ, ਮੈਂ ਨਾ
ਮੀਂਹ ਬਹੁਤ ਪੈ ਚੁੱਕਿਆ, ਦੇਖ ਲਓ ਰਾਹ ਸਾਰਾ ਖਰਾਬ ਹੋ ਗਿਆ, ਮਿੱਟੀ ਪਾਈ ਗਈ ਇੱਥੇ, ਦੇਖ ਸਕਦੇ ਹੋ। ਇੱਧਰ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸਾਰਾ ਪਾ ਇੱਧਰ ਸੁੱਕਾ ਥਾਂ, ਇੱਧਰ ਸਾਰੇ ਝੋਨੇ ਨਿਸਰੇ ਪਏ ਆ। ਹੋਰ ਦਸਾਂ ਵੀਹਾਂ ਦਿਨਾਂ ਤੱਕ ਵਢੀਚ ਵੀ ਸਕਦੇ ਆ, ਪਰ ਹੁਣ ਪਾਣੀ ਆ ਗਿਆ, ਹੁਣ ਔਖਾ ਹੀ ਆ। ਤੇ ਇੱਧਰ ਦੇਖ ਲਓ, ਇੱਧਰ ਪਾਣੀ ਚੱਲ ਰਿਹਾ, ਇੱਧਰ ਝੋਨੇ ਖੜੇ ਆ, ਅਜੇ ਨਹੀਂ ਬੰਨ ਅਜੇ ਟੁੱਟਿਆ। ਦਰਿਆ ਬਹੁਤ ਦੂਰ ਤੱਕ ਦਿਖਦਾ, ਜਿੱਥੇ ਦੇਖੇ ਸਾਰਾ ਦਰਿਆ ਹੀ ਦਿਖ ਰਿਹਾ।
ਇੱਥੇ ਆਪਣੇ ਪੀਰਾਂ ਦੀ ਜਗ੍ਹਾ ਸੀ, ਇਹ ਵੀ ਡੁੱਬ ਗਈ ਆ। ਬਹੁਤ ਹੀ ਮਾੜੇ ਹਾਲਾਤ।
ਇੱਧਰ ਸਾਰੇ ਪਪੂਲਰ ਲੱਗੇ ਆ ਸਾਰੇ ਹੀ, ਮੈਂ ਨਾ ਵਿੱਚੇ ਕਈ
ਦਰਿਆ ਪੀਰ ਦੀ ਜਗ੍ਹਾ ਦੇ ਨਾਲ ਆ ਗਿਆ ਦਰਿਆ, ਉਹ ਸਾਹਮਣੇ ਲੋਡ ਵਗ ਰਿਹਾ, ਨਾਲ ਹੀ ਦਰਿਆ ਵਾ, ਬਹੁਤ ਦੂਰ ਸੀ।
ਕਈ ਕੱਲ ਕਈ ਕੱਲ ਵੀਰਾਂ ਨੇ ਕੱਲ ਕੱਲ ਵੀਰਾਂ ਨੇ ਉੱਥੇ ਮਤਲਬ ਉੱਥੋਂ ਪਪੂਲਰ ਪੱਟ ਕੇ ਤੇ ਇੱਥੋਂ ਵੱਢਣੇ ਸ਼ੁਰੂ ਕਰ ਦਿੱਤੇ ਸੀ, ਕਿਉਂਕਿ ਉਹ ਕਹਿੰਦੇ ਸੀ ਕਿ ਜਿੰਨਾ ਵੀ ਹੋ ਸਕਦਾ ਹੈ, ਹੁਣ ਫਸਲਾਂ ਤਾਂ ਸਾਰੀਆਂ ਰੁੜ ਗਈਆਂ, ਡੁੱਬ ਗਈਆਂ, ਤੇ ਹੁਣ ਕੋਈ ਵੀ ਕੁਛ ਵੀ ਹੋ ਸਕਦਾ, ਮਤਲਬ ਮਾੜਾ ਮੋਟਾ ਰੋਟੀ ਗੁਜ਼ਾਰਾ ਕਰ ਸਕਣ ਤੇ ਲੱਕੜਾਂ ਲੁਕੜਾਂ ਥੋੜ੍ਹੀਆਂ ਬਹੁਤੀਆਂ ਵੱਢੀਆਂ ਤੇ ਕੋਈ ਵੇਚ ਸਕਣ। ਹੁਣ ਦੇਖੋ ਬਚਦੇ ਆ ਕੀ ਬਣਦਾ। ਇੱਧਰ ਸਾਰੀ ਮਿੱਟੀ ਤੋੜ ਹੀ ਪਾਈ ਹੋਈ ਆ, ਰਾਹ ਬਹੁਤ ਜ਼ਿਆਦਾ ਖਰਾਬ ਹੋਇਆ, ਅੱਜ ਬਹੁਤ ਜ਼ਿਆਦਾ ਮੀਂਹ ਪੈ ਗਿਆ। ਜਗ੍ਹਾ ਦਿਖਾਉਣੇ ਆ ਤੁਹਾਨੂੰ, ਵਧਿਆ ਪਾਣੀ ਦਾ। ਦੇਖ ਲਓ ਸਮਾਨ ਕੋਠਿਆਂ ਦੇ ਉੱਤੇ ਚੜਾਇਆ ਆ, ਦੇਖ ਲਓ ਰੇਹੜੀ ਬੰਨ ਤੇ ਖੜੀ ਕੀਤੀ ਆ, ਇੱਥੇ ਮਿੱਟੀ ਸਾਰੀ ਪਾਈ ਆ, ਤੋੜ ਹੀ ਇਦਾਂ ਹੀ ਮਿੱਟੀ ਪਾਈ ਆ। ਦੇਖ ਸਕਦੇ ਆ ਇੱਧਰ ਪਾਣੀ ਬਹੁਤ ਜ਼ਿਆਦਾ ਵਗ ਰਿਹਾ। ਅਗਾਂਹ ਦਿਖਾਉਣੇ ਆ ਤੁਹਾਨੂੰ ਇੱਧਰ ਸਾਰੀ। ਅੱਗੇ ਇੱਥੇ ਝੋਨੇ ਬਹੁਤ ਜ਼ਿਆਦਾ ਦਿਖ ਰਹੇ ਸੀ, ਸਵੇਰੇ ਦਾ ਪਾਣੀ ਬਹੁਤ ਜ਼ਿਆਦਾ ਹੀ ਵੱਧ ਗਿਆ। ਤੇ ਅਗਾਂਹ ਦਿਖਾਉਣੇ ਆ ਤੁਹਾਨੂੰ, ਵੀਰ ਲੱਗੇ ਹੁੰਦੇ ਆ ਮਿੱਟੀ ਸੱਟ ਰਹੇ ਆ,
ਰਸਤਾ ਬਹੁਤ ਖਰਾਬ ਆ, ਰਸਤਾ ਬਣਾ ਰਿਹਾ ਮਿੱਟੀ ਸਿੱਟ ਸਿੱਟ ਕੇ ਵੀਰ।
ਬੰਨ ਤੇ ਕੱਢ ਲਿਆ, ਉਧਰ ਟਰਾਲੀਆਂ ਕੱਢੀਆਂ ਹੋਈਆਂ ਸਮਾਨ ਦੀਆਂ, ਉਧਰੋਂ ਘਰ ਤੋਂ ਸਮਾਨ ਕੱਢਿਆ ਗਿਆ, ਕੋਈ ਉੱਤੇ ਰੱਖ ਲਿਆ, ਕੋਈ ਬੰਨ ਦੇ ਉੱਤੇ ਰੱਖ ਲਿਆ। ਇੱਥੇ ਦੇਖ ਸਕਦੇ ਹੋ, ਦੇਖ ਲਓ ਬੰਨ ਕਿੱਦਾਂ ਖੁਰਦਾ ਜਾ ਰਿਹਾ। ਹੁਣ ਇਹ ਪਰਮਾਤਮਾ ਦੇ ਹੀ ਆ ਕਿ ਕੀ ਬਣ ਸਕਦਾ, ਹੁਣ ਬਚਾ ਲੈ ਤੇ ਬਚਾ ਲੈ, ਹੁਣ ਕੀ ਕਰ ਸਕਦੇ ਆ। ਸਾਰੀ ਥਾਂ ਮਿੱਟੀ ਮਿੱਟੀ ਹੋਈ ਪਈ ਆ, ਇੱਧਰ ਪਾਈ ਹੋਈ ਆ ਤੇ ਇੱਥੋਂ ਥਾਂ ਲੱਗਣੀ ਸ਼ੁਰੂ ਹੋ ਗਈ ਆ। ਪਾੜ ਪੈਂਦੇ ਜਾਂਦੇ ਆ ਬੰਨ ਨੂੰ, ਪਾੜ ਪੈਂਦੇ ਜਾਂਦੇ ਬੰਨ ਨੂੰ ਤੇ ਪਾਣੀ ਲਈ ਜਾਂਦਾ ਮਿੱਟੀ ਸਾਰੀ ਥੱਲੇ ਨੂੰ।
ਬੰਨ ਵੀ ਪਾਟਣਾ ਸ਼ੁਰੂ ਹੋ ਗਿਆ ਵਾ।
ਹੁਣ ਦੇਖੋ ਕੀ ਹਾਲਾਤ ਬਣੇ ਪਏ ਆ। ਅਗਾਂਹ ਦਿਖਾਉਂਦੇ ਆ ਤੁਹਾਨੂੰ ਮੱਝਾਂ ਵੀ, ਡੰਗਰ ਵੀ, ਪਸ਼ੂ ਸਾਰੇ ਉੱਪਰ ਬੰਨ ਤੇ ਖੜੇ ਕੀਤੇ ਹੈਗੇ ਆ। ਉਧਰ ਦੇਖ ਸਕਦੇ ਹੋ ਟਰੈਕਟਰ ਅਜੇ ਵਿੱਚ ਹੀ ਆ, ਅਜੇ ਤਿਆਰੀ ਚੱਲ ਰਹੀ ਹੈ ਸਮਾਨ ਕੱਢਣ ਦੀ। ਇੱਥੇ ਉਹ ਟਰਾਲੀ 'ਚ ਖੜ ਗਿਆ, ਦੇਖ ਸਕਦੇ ਹੋ। ਹੈਗਾ ਦਿਖਾਉਣੇ ਤੁਹਾਨੂੰ ਹੋਰ ਕੀ ਮਾਹੌਲ ਬਣ ਰਿਹਾ। ਆਏ ਬੰਦ ਕਰ ਦੇ। ਟੱਕਾ ਵਾਸਤੇ ਪਿੰਡ ਆ ਜਿਹਨੂੰ ਟਾਣੀ ਟਾਣੀ ਕਹਿੰਦੇ ਆ, ਉਹ ਸਾਰਾ ਡੁੱਬ ਗਿਆ, ਪਾਣੀ ਬਹੁਤ ਜ਼ਿਆਦਾ ਆ।
ਪਾਣੀ ਦੇ ਵਿੱਚ ਡੁੱਬ ਗਿਆ ਉਹ।
ਉਹ ਦੇਖ ਲਓ, ਉਹ ਜਿੱਥੇ ਪਪੂਲਰ ਆ, ਉਦੋਂ ਉਰਾਂ ਉਰਾਂ ਸਾਰਾ ਦਰਿਆ ਆ। ਦਰਿਆ ਦੀ ਬੰਨੀ ਕੁਛ ਨਹੀਂ ਦਿਸ ਰਹੀ, ਸਾਰਾ ਦਰਿਆ ਇੱਕੋ ਬਰਾਬਰ ਹੋ ਗਿਆ ਪੈਲੀਆਂ ਦੇ। ਤੇ ਦੇਖ ਸਕਦੇ ਹੋ ਪਾਣੀ ਦਾ ਬਹੁਤ ਜ਼ਿਆਦਾ ਪੱਧਰ ਵੱਧ ਰਿਹਾ। ਅਗਾਂਹ ਦਿਖਾਉਣੇ ਤੁਹਾਨੂੰ, ਦੇਖ ਲਓ ਵੀਰ ਲਸਣ ਵੀ ਲੈ ਕੇ ਜਾ ਰਹੇ ਆ, ਲਸਣ ਦੇ ਬੋਰੇ ਜਿਹੜਾ ਵੀ ਸਾਂਭ ਲਿਆ ਸਾਂਭ ਲਿਆ। ਉਹ ਦੇਖ ਲਓ ਸਮਾਨ ਵੀ ਉੱਪਰ ਚੜਾ ਦਿੱਤਾ।
ਜਿਹੜਾ ਸਮਾਨ ਸਾਂਭਿਆ ਗਿਆ ਸਾਂਭਿਆ ਗਿਆ, ਬਾਕੀ
ਬੱਦਲ ਬਹੁਤ ਬੱਦਲ ਬਹੁਤ ਆ ਗਿਆ, ਹੁਣ ਕੋਈ ਪਤਾ ਨਹੀਂ ਦਸਾਂ ਵੀਹਾਂ ਮਿੰਟਾਂ ਤੱਕ ਮੀਂਹ ਵੀ ਪੈ ਸਕਦਾ, ਜਿਹੜੇ ਹਿਸਾਬ ਨਾਲ ਬੱਦਲ ਆ ਰਿਹਾ। ਪਾਣੀ ਦੇਖ ਲਓ ਕੀ ਬਣਿਆ ਪਿਆ ਮਾਹੌਲ ਚ। ਸਾਰਿਆਂ ਨੇ ਹੁਣ ਪਸ਼ੂ ਸਾਰੇ ਟਰੈਕਟਰ ਵਗੈਰਾ ਸਭ ਕੁਛ ਬੰਨ ਤੇ ਲੈ ਜਾਂਦੇ ਆ। ਆਹ ਦੇਖ ਲਓ ਲਸਣ ਦੇ ਬੋਰੇ ਰੱਖੀਆਂ ਹੋਏ ਆ ਵੀਰ ਬੰਨ ਤੇ।
ਗਾਮੂ ਸਾਡਾ ਕਹਿੰਦਾ ਬਸ ਬਸ ਹੋਈ ਵੀ ਸਮਾਨ ਕੱਢ ਕੱਢ ਕੇ।
ਆਹ ਵੀਰਾਂ ਨੇ ਅਜੇ ਮੱਝਾਂ ਨਹੀਂ ਕੱਢੀਆਂ, ਇਹ ਕਹਿੰਦੇ ਜਦੋਂ ਪਾਣੀ ਟੁੱਟੂਗਾ ਫਿਰ ਕੱਢ ਲਾਂਗੇ ਦਵਾ ਦਾ। ਦੇਖ ਸਕਦੇ ਹੋ ਇੱਥੇ ਦੇਖ ਲਓ, ਉਹ ਘਰ ਤੋਂ ਉਹ ਘਰ ਤੋਂ ਦੱਸਿਆ ਵੀਰ ਨੇ ਕਿ ਉੱਥੇ ਟਰੈਕਟਰ ਠੱਲਿਆ, ਉਹ ਘਰ ਤੋਂ ਟਰੈਕਟਰ ਆਇਆ, ਇੱਥੇ ਮੱਝਾਂ ਠੱਡੀ ਖੜਿਆ।
ਟਰੈਕਟਰ ਕੱਢ ਕੇ ਡੱਕਾ ਵੀਰਾਂ ਨੇ ਉਹ ਘਰ ਵਾਲੇ।
ਉਹ ਵੀ ਬਹੁਤ ਅੱਛਾ ਸਮਾਨ ਸਾਰਾ ਉੱਪਰ ਚੜਾਇਆ ਆ।
ਸਮਾਨ ਉਹਨਾਂ ਉੱਤੇ ਕੱਢ ਲਿਆ ਕੱਢ ਕੇ।
ਆ ਮੱਝਾਂ ਹੁਣ ਬੰਨਣ ਡੇ ਆ। ਪਸ਼ੂ ਦੇਖ ਲਓ, ਕੋਈ ਕੋਈ ਬੋਰਾ ਨਹੀਂ, ਕੋਈ ਕੁਛ ਨਹੀਂ, ਇਦਾਂ ਹੀ ਥੱਲੇ ਜ਼ਮੀਨ ਤੇ ਪੱਠੇ ਪੁੱਠੇ ਪਾਏ ਆ, ਇਦਾਂ ਖਾਧੀ ਜਾਂਦੇ ਆ। ਆਹ ਤੁਹਾਨੂੰ ਪਹਿਲਾਂ ਦੱਸਦੇ ਸੀ ਕਿ ਪਪੂਲਰ ਉੱਥੋਂ ਵੱਢ ਕੇ ਲਿਆਂਦੇ ਆ ਗਏ ਆ। ਜਾਂ ਦੇਖ ਲਓ ਪਪੂਲਰ ਪਏ ਆ, ਉਧਰ ਵੱਢੀ ਜਾ ਰਹੇ ਆ, ਜੋ ਕਿ ਕੁਛ ਵੀ ਬਚਾ ਸਕਣ।
ਕੁਝ ਪੁੱਲਰ ਦਰਿਆ ਦੀ ਲਪੇਟ ਵਿੱਚ ਲੁੜ ਗਏ ਆ ਤੇ ਕੁਝ ਬਚੇ ਸੀਗੇ, ਉਹਨਾਂ ਵਿੱਚੇ ਪਾਣੀ ਦੇ ਵੱਢ ਕੇ ਲੈ ਜਾਂਦੇ ਆ,
ਕੋਈ ਆ ਵੱਢ ਕੇ ਲੈ ਜਾਂਦੇ ਵੀਰਾਂ ਨੇ। ਅਗਾ ਦਿਖਾਉਣੇ ਤੁਹਾਨੂੰ,
ਪਾਣੀ ਦੇ ਵਿੱਚ ਹੀ ਵੱਢ ਕੇ ਲੈ ਜਾਂਦੇ ਆ।
ਅਗਾ ਦਿਖਾਉਣੇ ਆ। ਹਾਂਜੀ ਭਾਜੀ, ਆਹ ਦੇਖ ਸਕਦੇ ਹੋ ਲੱਕੜਾਂ ਵੱਢੀਆਂ ਜਾ ਰਹੀਆਂ। ਪਿਛਲੇ ਸਾਲ ਇੱਥੋਂ ਬੰਨ ਟੁੱਟਿਆ ਸੀ,
ਹਾਂ ਹਾਂ, ਮੈਂ ਟੱਕਾ ਬਸਤੀ ਚੱਲਿਆ।
ਆਹ ਦੇਖ ਸਕਦੇ ਹੋ।